ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਕਈ ਭੈਣ ਭਰਾਵਾਂ ਦਾ ਕਹਿਣਾ ਹੁੰਦਾ ਕਿ ਸਾਡੀ ਜ਼ਿੰਦਗੀ ਦੇ ਵਿੱਚੋਂ ਦੁੱਖ ਜਾਣ ਦਾ ਨਾਮ ਹੀ ਨਹੀਂ ਲੈਂਦੇ, ਸਾਡੀ ਕਿਸਮਤ ਸਾਡਾ ਸਾਥ ਹੀ ਨਹੀਂ ਦਿੰਦੀ, ਸਾਡੇ ਘਰ ਦੇ ਵਿੱਚ ਲੜਾਈ ਕਲੇਸ਼ ਰਹਿੰਦਾ ਹੈ, ਬਹੁਤ ਦੁੱਖ ਤਕਲੀਫ ਨੇ। ਤੇ ਇਹ ਤੁਹਾਡੀਆਂ ਸਾਰੀਆਂ ਪਰੇਸ਼ਾਨੀਆਂ ਨੂੰ ਦੂਰ ਕਰਨ ਦੇ ਲਈ ਸਾਧ ਸੰਗਤ ਜੀ ਤੁਹਾਡੇ ਲਈ ਅਸੀਂ ਇੱਕ ਛੋਟਾ ਜਿਹਾ ਉਪਾਅ ਲੈ ਕੇ ਆਏ ਹਾਂ, ਜੋ ਤੁਸੀਂ ਨਵੇਂ ਸਾਲ ਤੋਂ ਪਹਿਲਾਂ ਪਹਿਲਾਂ ਕਰ ਲੈਣਾ ਹੈ। ਅੱਜ ਦੀ ਵੀਡੀਓ ਦੇ ਵਿੱਚ ਇਹ ਉਪਾਅ ਜੋ ਨਮਕ ਦਾ ਉਪਾਅ ਹੈ, ਅੱਜ ਦਾ ਜੋ ਨਮਕ ਦਾ ਉਪਾਅ ਹੈ, ਇਹ ਬਹੁਤ ਹੀ ਜ਼ਿਆਦਾ ਚਮਤਕਾਰੀ ਤੇ ਕਾਰਗਰ ਉਪਾਅ ਹੈ ਤੇ ਨਮਕ ਦੇ ਬਹੁਤ ਸਾਰੇ ਉਪਾਅ ਹਨ ਸਾਧ ਸੰਗਤ ਜੀ, ਪਰ ਇਹ ਅੱਜ ਵਾਲਾ ਜੋ ਉਪਾਅ ਅਸੀਂ ਤੁਹਾਡੇ ਨਾਲ ਸਾਂਝਾ ਕਰਾਂਗੇ, ਤੁਸੀਂ ਇਸ ਨੂੰ ਜ਼ਰੂਰ ਕਰਕੇ ਦੇਖਿਓ। ਇਹ ਨਮਕ ਦੇ ਤਿੰਨ ਉਪਾਅ ਅਸੀਂ ਤੁਹਾਨੂੰ ਦੱਸਾਂਗੇ। ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ, ਇਸ ਕਰਕੇ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਪੂਰਾ ਜ਼ਰੂਰ ਸੁਣਿਓ, ਜੋ ਕਿ ਤੁਹਾਨੂੰ ਇਸ ਉਪਾਅ ਨੂੰ ਤਿੰਨ ਤਰੀਕਿਆਂ ਦੇ ਨਾਲ ਕਰਨ ਦੇ ਲਈ ਪੂਰੀ ਜਾਣਕਾਰੀ ਮਿਲ ਸਕੇ। ਸੰਗਤ ਜੀ, ਜੇਕਰ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ। ਤੇ ਸਾਧ ਸੰਗਤ ਜੀ, ਇਸ ਉਪਾਅ ਨੂੰ ਕਰਨ ਦਾ ਇੱਕ ਹੀ ਨਿਯਮ ਹੈ। ਸੰਗਤ ਜੀ, ਇਸ ਉਪਾਅ ਨੂੰ ਸਟੈਪ ਬਾय ਸਟੈਪ ਜਿਵੇਂ ਤੁਹਾਨੂੰ ਦੱਸਾਂਗੇ ਉਸੇ ਤਰ੍ਹਾਂ ਤੁਸੀਂ ਕਰਕੇ ਦੇਖਣਾ। ਕਹਿਣ ਤੋਂ ਭਾਵ ਕਿ ਜੇਕਰ ਤੁਸੀਂ ਇਸ ਉਪਾਅ ਨੂੰ ਕਰਦੇ ਹੋ ਤਾਂ ਇਸ ਦਾ ਇੱਕ ਹੀ ਰੂਲ ਹੈ ਕਿ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਜਾਂਦਾ ਉਸੇ ਤਰ੍ਹਾਂ ਤੁਸੀਂ ਕਰਨਾ, ਨਹੀਂ ਤਾਂ ਇਸ ਉਪਾਅ ਦਾ ਤੁਹਾਨੂੰ ਕੋਈ ਵੀ ਫਾਇਦਾ ਜਾਂ ਲਾਭ ਨਹੀਂ ਹੋਵੇਗਾ। ਕਿਉਂਕਿ ਜਦੋਂ ਆਪਾਂ ਤਰੀਕੇ ਦੇ ਅਨੁਸਾਰ, ਨਿਯਮ ਦੇ ਅਨੁਸਾਰ ਕਿਸੇ ਵੀ ਉਪਾਅ ਨੂੰ ਕਰਦੇ ਹਾਂ, ਆਪਾਂ ਨੂੰ ਉਸ ਦਾ ਲਾਭ ਤਾਂ ਹੀ ਮਿਲਦਾ ਹੈ। ਕਿਉਂਕਿ ਮੇਨ ਕਾਰਨ ਇਹੀ ਹੁੰਦਾ ਹੈ, ਕੁਝ ਨਾ ਕੁਝ ਅਸੀਂ ਉਪਾਅ ਕਰਨ ਦੇ ਸਮੇਂ ਗਲਤੀਆਂ ਕਰ ਜਾਂਦੇ ਹਾਂ, ਜਿਹਦੇ ਕਰਕੇ ਸਾਨੂੰ ਉਪਾਅ ਕਰਨ ਦਾ ਫਾਇਦਾ ਨਹੀਂ ਹੁੰਦਾ। ਤੇ ਕਈ ਲੋਕ ਇੱਦਾਂ ਦੇ ਹੁੰਦੇ ਹਨ ਜਿਹੜੇ ਕਹਿੰਦੇ ਹਨ ਕਿ ਅਸੀਂ ਬਹੁਤ ਕੁਝ ਕਰਕੇ ਦੇਖ ਲਿਆ, ਪਰ ਸਾਡੀ ਮਿਹਨਤ ਸਾਨੂੰ ਸਫਲਤਾ ਨਹੀਂ ਮਿਲਦੀ, ਸਾਡੇ ਘਰ ਵਿੱਚ ਪੈਸਾ ਨਹੀਂ ਰੁਕਦਾ ਜਾਂ ਪੈਸਾ ਨਹੀਂ ਆਉਂਦਾ, ਕਿਸੇ ਗਲਤ ਜਗ੍ਹਾ 'ਤੇ ਲੱਗ ਜਾਂਦਾ ਹੈ। ਦੁੱਖ ਉਹਨਾਂ ਦਾ ਪਿੱਛਾ ਛੱਡਣ ਦਾ ਨਾਮ ਨਹੀਂ ਲੈਂਦੇ, ਉਹਨਾਂ ਦੇ ਸਿਰ 'ਤੇ ਕਰਜ਼ਾ ਚੜ੍ਹਿਆ ਹੋਇਆ ਹੈ, ਜਿਸ ਦੇ ਕਰਕੇ ਉਹਨਾਂ ਦੇ ਘਰ ਦੇ ਵਿੱਚ ਕਲੇ ਕਲੇਸ਼ ਵੱਧਦੀ ਹੀ ਜਾਂਦੀ ਹੈ। ਕਿਉਂਕਿ ਪੈਸਾ ਜਦੋਂ ਨਹੀਂ ਹੁੰਦਾ ਤੇ ਘਰ ਦੇ ਵਿੱਚ ਜ਼ਰੂਰਤਾਂ ਪੂਰੀਆਂ ਨਹੀਂ ਹੁੰਦੀਆਂ, ਤੇ ਜਦੋਂ ਜ਼ਰੂਰਤਾਂ ਪੂਰੀਆਂ ਨਹੀਂ ਹੁੰਦੀਆਂ ਤਾਂ ਫਿਰ ਸੰਗਤ ਜੀ ਕਲੇ ਕਲੇਸ਼ ਤਾਂ ਪੈਣਾ ਹੀ ਪੈਣਾ ਹੈ, ਜਿਸ ਦੇ ਨਾਲ ਸਾਡੇ ਘਰ ਦੇ ਵਿੱਚ ਨੈਗੇਟਿਵ ਐਨਰਜੀ ਜਿਹੜੀ ਹੈ ਉਹ ਵੱਧ ਜਾਂਦੀ ਹੈ। ਜੋ ਅਸੀਂ ਅੱਜ ਤੁਹਾਡੇ ਨਾਲ ਉਪਾਅ ਸਾਂਝਾ ਕਰਨ ਲੱਗੇ ਹਾਂ, ਜੋ ਇਹ ਉਪਾਅ ਨੂੰ ਆਪਣੀ ਭਾਵਨਾ ਦੇ ਨਾਲ ਪੂਰੇ ਵਿਸ਼ਵਾਸ ਦੇ ਨਾਲ ਕਰੇਗਾ, ਸਾਧ ਸੰਗਤ ਜੀ ਉਸ ਦੀ ਜੋ ਵੀ ਇੱਛਾ ਹੋਵੇਗੀ, ਜੋ ਵੀ ਦੁੱਖ ਤਕਲੀਫਾਂ ਪਰੇਸ਼ਾਨੀਆਂ ਹੋਣਗੀਆਂ, ਉਹ ਸਾਰੀਆਂ ਦੂਰ ਹੋ ਜਾਣਗੀਆਂ। ਇਸ ਉਪਾਅ ਨੂੰ ਕਰਨ ਦੇ ਲਈ ਸਾਧ ਸੰਗਤ ਜੀ ਤੁਸੀਂ ਨਮਕ ਲੈਣਾ ਹੈ। ਨਮਕ ਕੋਈ ਵੀ ਲੈ ਸਕਦੇ ਹੋ, ਸਾਦਾ ਨਮਕ ਵੀ ਲੈ ਸਕਦੇ ਹੋ ਜਾਂ ਸਿੰਪਲ ਨਮਕ ਵੀ ਲੈ ਸਕਦੇ ਹੋ। ਨਮਕ ਲੈ ਕੇ ਤੁਸੀਂ ਦੋਨੋਂ ਹੱਥਾਂ ਤੇ ਤੁਸੀਂ ਨਮਕ ਰੱਖ ਲੈਣਾ ਹੈ ਤੇ ਮੁੱਠੀ ਬੰਦ ਕਰਕੇ ਗੋਲ ਲੱਡੂ ਦੀ ਤਰ੍ਹਾਂ ਉਸ ਨਮਕ ਨੂੰ ਤੁਸੀਂ ਬਣਾ ਲੈਣਾ। ਇਸ ਤਰ੍ਹਾਂ ਹੱਥ ਦੇ ਨਮਕ ਪਾਉਣ ਦੇ ਬਾਅਦ ਵਿੱਚ ਤੁਸੀਂ ਜਿਹੜਾ ਪਰਮਾਤਮਾ ਨੂੰ, ਜਿਹੜੇ ਵੀ ਧਰਮ ਨੂੰ ਮੰਨਦੇ ਹੋ, ਗੁਰੂ ਪੀਰ ਨੂੰ ਮੰਨਦੇ ਹੋ, ਉਹਨਾਂ ਦਾ ਧਿਆਨ ਆਪਣੇ ਮਨ ਦੇ ਵਿੱਚ ਲੈ ਕੇ ਆਉਣਾ। ਤੇ ਇਸ ਤੋਂ ਇਲਾਵਾ ਸੰਗਤ ਜੀ, ਇਸ ਉਪਾਅ ਨੂੰ ਜੇਕਰ ਤੁਸੀਂ ਕਮਰੇ ਦੇ ਵਿੱਚ ਜਾਂ ਇੱਕ ਅਲੱਗ ਰੂਮ ਦੇ ਵਿੱਚ ਜਾਂ ਆਪਣੇ ਘਰ 'ਚ ਜਿੱਥੇ ਵੀ ਕਰ ਰਹੇ ਹੋ, ਧਿਆਨ ਰੱਖਿਓ ਕਿ ਉੱਥੇ ਤੁਹਾਨੂੰ ਆ ਕੇ ਕੋਈ ਵੀ ਡਿਸਟਰਬ ਨਾ ਕਰੇ, ਤੁਹਾਨੂੰ ਆਵਾਜ਼ ਨਾ ਮਾਰੇ। ਜੇਕਰ ਤੁਹਾਨੂੰ ਅਚਾਨਕ ਹੀ ਇਸ ਤਰ੍ਹਾਂ ਕੋਈ ਡਿਸਟਰਬ ਕਰਦਾ ਹੈ, ਕੋਈ ਆਵਾਜ਼ ਮਾਰਦਾ ਹੈ, ਤਾਂ ਉਸ ਦੇ ਨਾਲ ਇਸ ਉਪਾਅ ਨੂੰ ਕਰਨ ਦੀ ਜਿਹੜੀ ਐਨਰਜੀ ਹੁੰਦੀ ਹੈ, ਜਿਹੜਾ ਆਪਾਂ ਨੂੰ ਫਾਇਦਾ ਹੋਣਾ ਹੁੰਦਾ ਹੈ, ਉਹ ਦੂਰ ਹੋ ਜਾਂਦਾ ਹੈ। ਤੇ ਇਸੇ ਤਰ੍ਹਾਂ ਆਪਣੇ ਪਰਮਾਤਮਾ ਨੂੰ ਧਿਆਨ ਕਰਕੇ ਜੋ ਵੀ ਤੁਹਾਡੀ ਪਰੇਸ਼ਾਨੀ ਹੈ, ਪੈਸੇ ਨੂੰ ਲੈ ਕੇ, ਦੁੱਖ ਤਕਲੀਫ ਨੂੰ ਲੈ ਕੇ, ਬਿਮਾਰੀ ਨੂੰ ਲੈ ਕੇ, ਜੋ ਵੀ ਤੁਹਾਡੇ ਘਰ ਦੀ ਪਰੇਸ਼ਾਨੀ ਹੈ, ਉਹ ਤੁਸੀਂ ਪਰਮਾਤਮਾ ਦਾ ਧਿਆਨ ਕਰਕੇ ਤੁਸੀਂ ਅਰਦਾਸ ਕਰਨੀ ਹੈ ਕਿ ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਮੈਂ ਬਹੁਤ ਜ਼ਿਆਦਾ ਥੱਕ ਹਾਰ ਚੁੱਕਿਆ ਹਾਂ ਜਾਂ ਥੱਕ ਹਾਰ ਚੁੱਕੀ ਹਾਂ, ਇਹ ਮੇਰਾ ਦੁੱਖ ਤਕਲੀਫ ਹੈ ਜਾਂ ਜੋ ਵੀ ਪਰੇਸ਼ਾਨੀ ਹੋਵੇਗੀ ਤੁਹਾਡੀ, ਉਹ ਤੁਸੀਂ ਬੋਲਣੀ ਹੈ ਕਿ ਇਹ ਦੂਰ ਨਹੀਂ ਹੋ ਰਹੀ। ਇਹ ਇਸ ਤਰ੍ਹਾਂ ਕਰਨ ਤੇ ਸਾਧ ਸੰਗਤ ਤੁਸੀਂ ਪੰਜ ਮਿੰਟ ਜਿਹੜੇ ਪਰਮਾਤਮਾ ਨੂੰ ਮੰਨਦੇ ਹੋ, ਜਿਨ੍ਹਾਂ ਦਾ ਨਾਮ ਸਿਮਰਨ ਕਰਦੇ ਹੋ, ਧਿਆਨ ਧਰਦੇ ਹੋ, ਤੁਸੀਂ ਪੰਜ ਦਸ ਮਿੰਟ ਉਹ ਸਿਮਰਨ ਜਾਪ ਵੀ ਕਰਨਾ। ਹੋ ਸਕੇ ਤਾਂ ਤੁਸੀਂ chaupai sahib ਦਾ ਪਾਠ ਕਰ ਸਕਦੇ ਹੋ। ਇਸ ਤਰ੍ਹਾਂ ਕਰਨ ਦੇ ਨਾਲ ਹੋਰ ਵੀ ਤੁਹਾਨੂੰ ਇਸ ਉਪਾਅ ਦੇ ਵਿੱਚ ਫਾਇਦਾ ਹੋਵੇਗਾ। ਤੇ ਇਸ ਤਰ੍ਹਾਂ ਜਦੋਂ ਤੁਸੀਂ ਇਹ ਉਪਾਅ ਕਰਦੇ ਕਰਦੇ ਤੁਸੀਂ ਇਹ ਚੀਜ਼ ਵੀ ਕਰਨੀ ਬੋਲਣੀ ਹੈ ਕਿ ਮੇਰੀ ਜੋ ਵੀ ਪਰੇਸ਼ਾਨੀ ਹੈ ਉਹ ਇਸ ਨਮਕ ਦੇ ਵਿੱਚ ਸਮਾ ਜਾਵੇ। ਇਸ ਚੀਜ਼ ਨੂੰ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ ਕਿ ਇਹ ਵੀ ਹੋ ਸਕਦਾ ਹੈ, ਇਹ ਹੁੰਦਾ ਹੈ। ਸੰਗਤ ਜੀ, ਜਦੋਂ ਤੁਸੀਂ ਇਸ ਤਰੀਕੇ ਦੇ ਨਾਲ ਬੋਲੋਗੇ ਤਾਂ ਤੁਹਾਡੀ ਜੋ ਵੀ ਪਰੇਸ਼ਾਨੀ ਹੋਵੇਗੀ ਉਹ ਇਸ ਨਮਕ ਦੇ ਵਿੱਚ ਆ ਕੇ ਰੁਕ ਜਾਵੇਗੀ। ਇਸ ਤਰ੍ਹਾਂ ਜਦੋਂ ਤੁਸੀਂ ਪਾਠ ਕਰ ਲਓਗੇ, ਪੰਜ ਮਿੰਟ ਧਿਆਨ ਧਰ ਲਓਗੇ ਪਰਮਾਤਮਾ ਦਾ, ਤੇ ਉਸ ਤੋਂ ਬਾਅਦ ਦੇ ਵਿੱਚ ਇਸ ਨਮਕ ਨੂੰ ਤੁਸੀਂ ਆਪਣੇ ਘਰ ਤੋਂ ਬਾਹਰ ਕਿਸੇ ਵੀ ਜਗ੍ਹਾ 'ਤੇ ਤੁਸੀਂ ਸੁੱਟ ਕੇ ਆ ਸਕਦੇ ਹੋ ਜਾਂ ਚੱਲਦੇ ਪਾਣੀ ਦੇ ਵਿੱਚ ਤੁਸੀਂ ਵਹਾ ਸਕਦੇ ਹੋ।
ਕਈ ਲੋਕ ਇਸ ਨੂੰ ਰਸੋਈ ਘਰ ਦੇ ਵਿੱਚ, ਰਸੋਈ ਦੇ ਵਿੱਚ ਜੋ ਸਿੰਕ ਲੱਗੇ ਹੁੰਦੇ ਹਨ, ਉਹਨਾਂ ਦੇ ਵਿੱਚ ਪਾਣੀ 'ਚ ਵਹਾ ਦਿੰਦੇ ਹਨ। ਪਰ ਇਸ ਉਪਾਅ ਨੂੰ ਕਰਦੇ ਸਮੇਂ ਜਿਹੜਾ ਤੁਸੀਂ ਨਮਕ ਯੂਜ਼ ਕਰਨਾ ਹੈ, ਉਸ ਨਮਕ ਦਾ ਤੁਸੀਂ ਇਸਤੇਮਾਲ ਕਦੇ ਵੀ ਨਹੀਂ ਕਰਨਾ ਤੇ ਆਪਣੇ ਘਰ ਦੇ ਵਿੱਚ ਤੁਸੀਂ ਇਸ ਨਮਕ ਨੂੰ ਪਾਣੀ ਦੇ ਵਿੱਚ ਵਹਾਉਣਾ ਹੈ ਤੇ ਘਰ ਦੇ ਵਿੱਚ ਤੁਸੀਂ ਨਹੀਂ ਸੁੱਟਣਾ ਤੇ ਘਰ ਤੋਂ ਬਾਹਰ ਜਾ ਕੇ ਤੁਸੀਂ ਪਾਣੀ ਦੇ ਵਿੱਚ ਵੀ ਵਹਾ ਸਕਦੇ ਹੋ, ਕਿਤੇ ਜਗ੍ਹਾ ਤੇ ਸੁੱਟ ਸਕਦੇ ਹੋ। ਇਹ ਉਪਾਅ ਬਹੁਤ ਹੀ ਜ਼ਿਆਦਾ ਕਾਰਗਰ ਹੈ। ਤੁਹਾਡੇ ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੋਵੇ, ਬਿਮਾਰੀ ਨੂੰ ਲੈ ਕੇ, ਪੈਸੇ ਨੂੰ ਲੈ ਕੇ, ਜਾਂ ਫਿਰ ਤੁਹਾਡੇ ਘਰ ਦੇ ਵਿੱਚ ਲੜਾਈ ਕਲੇਸ਼ ਰਹਿੰਦਾ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਹੈ, ਤੁਹਾਡੇ ਘਰ ਦੇ ਵਿੱਚ ਪਰੇਸ਼ਾਨੀ ਹੈ, ਉਹ ਬਹੁਤ ਹੀ ਜ਼ਿਆਦਾ ਕਾਰਗਰ ਹੈ। ਇਸ ਨੂੰ ਕਰਨ ਦੇ ਨਾਲ ਸਾਰੀਆਂ ਪਰੇਸ਼ਾਨੀਆਂ ਜਿਹੜੀਆਂ ਉਹ ਦੂਰ ਹੋ ਜਾਣਗੀਆਂ। ਤੇ ਇਸ ਤੋਂ ਇਲਾਵਾ ਜਿਨ੍ਹਾਂ ਦੇ ਘਰ ਦੇ ਵਿੱਚ ਪਿੱਤਰ ਦੋਸ਼ ਹੁੰਦਾ ਹੈ, ਉਹ ਸਾਡੇ ਘਰ ਦੇ ਕੰਮਾਂ ਕਾਰਾਂ ਦੇ ਵਿੱਚ ਬਹੁਤ ਰੁਕਾਵਟਾਂ ਲੈ ਕੇ ਆਉਂਦੇ ਨੇ, ਕਿਉਂਕਿ ਸਾਡੇ ਚੱਲਦੇ ਚੱਲਦੇ ਕਾਰੋਬਾਰ ਨੇ ਜਿਹੜੇ ਉਹ ਰੁਕ ਜਾਂਦੇ ਨੇ। ਜੇਕਰ ਅਸੀਂ ਆਪਣਾ ਕੋਈ ਕਾਰੋਬਾਰ ਸ਼ੁਰੂ ਕਰਨਾ ਚਾਹੁੰਦੇ ਹਾਂ ਜਾਂ ਅਸੀਂ ਆਪਣੇ ਕੋਈ ਕਾਰੋਬਾਰ ਉਸ ਨੂੰ ਅੱਗੇ ਵਧਾਉਣਾ ਚਾਹੁੰਦੇ ਹਾਂ, ਕੋਈ ਵੀ ਕੰਮ ਨੂੰ ਲੈ ਕੇ, ਉਹ ਸਾਡਾ ਜਿਹੜਾ ਕੰਮ ਹੈ ਉਹ ਸਿਰੇ ਨਹੀਂ ਚੜ੍ਹਦਾ, ਉੱਥੇ ਹੀ ਰੁਕ ਜਾਂਦਾ ਹੈ। ਇਸ ਤੋਂ ਇਲਾਵਾ ਜਿਹੜਾ ਦੂਸਰਾ ਉਪਾਅ, ਇਸ ਨੂੰ ਕਰਨ ਦੇ ਲਈ ਤੁਹਾਨੂੰ ਚਾਹੀਦਾ ਹੈ ਨਮਕ ਇੱਕ ਕਾਗਜ਼ 'ਤੇ, ਜੇਕਰ ਤੁਹਾਡੇ ਘਰ ਦੇ ਵਿੱਚ ਹੈ ਤਾਂ ਠੀਕ, ਨਹੀਂ ਤਾਂ ਇਹਨਾਂ ਨੂੰ ਤੁਸੀਂ ਦੁਕਾਨ ਤੋਂ ਲੈ ਕੇ ਆ ਸਕਦੇ ਹੋ। ਜਿਹੜਾ ਤੁਸੀਂ ਕਾਗਜ਼ ਲਿਆ ਹੈ ਸਾਧ ਸੰਗਤ, ਇਸ ਕਾਗਜ਼ ਦੇ ਉੱਪਰ ਤੁਸੀਂ ਅੱਠ ਕਿੱਲਾਂ ਨੂੰ ਰੱਖ ਦਿਓ। ਜਿਹੜੀ ਤੁਸੀਂ ਸ਼ੋਪ ਤੋਂ ਜਾਂ ਘਰ ਦੇ ਵਿੱਚ ਹੈਗੀਆਂ ਸੀ, ਉਹ ਵੀ ਤੁਸੀਂ ਵਰਤ ਸਕਦੇ ਹੋ। ਕਾਗਜ਼ ਦੇ ਉੱਪਰ ਇਹਨਾਂ ਕਿੱਲਾਂ ਨੂੰ ਰੱਖ ਕੇ ਉਸ ਦੇ ਉੱਪਰ ਨਮਕ ਪਾਉਣਾ ਹੈ ਤੇ ਨਮਕ ਤੁਸੀਂ ਇੰਨਾ ਕੁ ਪਾਉਣਾ ਹੈ ਕਿ ਜਿਹੜੀਆਂ ਤੁਸੀਂ ਕਿੱਲਾਂ ਰੱਖੀਆਂ ਨੇ ਉਹਨਾਂ ਦੀ ਉਹ ਦਿਖਾਈ ਨਾ ਦੇਣ, ਉਹਨਾਂ ਨੂੰ ਤੁਸੀਂ ਇੱਕਦਮ ਛੁਪਾ ਦੇਣਾ। ਤੇ ਇਸ ਤੋਂ ਬਾਅਦ ਦੇ ਵਿੱਚ ਉਸ ਕਾਗਜ਼ ਦੇ ਨਾਲ ਤੁਸੀਂ ਇੱਕ ਛੋਟੀ ਜਿਹੜੀ ਪੁੜੀ ਜਾਂ ਪੈਕਟ ਬਣਾ ਲੈਣਾ ਹੈ ਤੇ ਬਣਾਉਣ ਤੋਂ ਬਾਅਦ ਤੁਸੀਂ ਪਿੱਪਲ ਦੇ ਦਰਖਤ ਦੇ ਨੀਚੇ ਦੱਬ ਆਉਣਾ ਹੈ। ਜੇਕਰ ਦੱਬ ਨਹੀਂ ਸਕਦੇ ਤਾਂ ਸਾਈਡ 'ਤੇ ਰੱਖ ਕੇ ਵੀ ਆ ਸਕਦੇ ਹੋ। ਤੁਹਾਡੀਆਂ ਜੋ ਵੀ ਪਰੇਸ਼ਾਨੀਆਂ ਨੇ ਉਹ ਸਾਰੀਆਂ ਦੂਰ ਹੋਣਗੀਆਂ, ਉਹਨਾਂ ਤੋਂ ਤੁਹਾਨੂੰ ਮੁਕਤੀ ਮਿਲੇਗੀ। ਇਹ ਉਪਾਅ ਨੂੰ ਕਰਨ ਦੇ ਨਾਲ ਜੋ ਪਿੱਪਲ ਦਾ ਦਰਖਤ ਹੁੰਦਾ, ਉੱਥੇ ਦੇਵੀ ਦੇਵਤਿਆਂ ਦਾ ਵਾਸ ਹੁੰਦਾ ਹੈ ਤੇ ਜਦੋਂ ਤੁਸੀਂ ਇਹ ਕਾਗਜ਼ ਨੂੰ ਲਿਜਾ ਕੇ ਉੱਥੇ ਤੁਸੀਂ ਪਿੱਪਲ ਦੇ ਦਰਖਤ ਦੇ ਕੋਲ ਰੱਖ ਦਿਓਗੇ, ਜੋ ਇਸ ਉਪਾਅ ਦੇ ਵਿੱਚ ਤੁਸੀਂ ਕਿੱਲ ਪਾਏ ਨੇ ਉਹ ਤੁਹਾਡੇ ਘਰ ਦੀ ਨੈਗੇਟਿਵ ਐਨਰਜੀ ਨੂੰ ਕੱਢ ਕੇ ਲੈ ਜਾਣਗੀਆਂ। ਤੇ ਇਸ ਤੋਂ ਇਲਾਵਾ ਸਾਧ ਸੰਗਤ ਜੀ, ਜੋ ਨਮਕ ਤੁਸੀਂ ਪਾਇਆ, ਨਮਕ ਵੀ ਤੁਹਾਡੇ ਘਰ ਦੇ ਵਿੱਚੋਂ ਨੈਗੇਟਿਵ ਐਨਰਜੀ ਕੱਢੇਗਾ, ਸਾਰੀਆਂ ਦੁੱਖ ਤਕਲੀਫਾਂ ਦੂਰ ਹੋਣਗੀਆਂ ਤੇ ਤੁਹਾਡੇ ਘਰ ਦੇ ਵਿੱਚ ਖੁਸ਼ੀਆਂ ਆ ਜਾਣਗੀਆਂ। ਤੇ ਜਦੋਂ ਤੁਸੀਂ ਇਸ ਪੈਕਟ ਨੂੰ ਤੁਸੀਂ ਪਿੱਪਲ ਦੇ ਦਰਖਤ ਦੇ ਕੋਲ ਰੱਖਣਾ। ਉਦੋਂ ਵੀ ਤੁਸੀਂ ਇਹੀ ਆਪਣੇ ਮਨ ਦੇ ਅੰਦਰ ਬੋਲਣਾ ਕਿ ਸਾਡੀਆਂ ਜਿੰਨੀਆਂ ਵੀ ਪਰੇਸ਼ਾਨੀਆਂ ਨੇ ਇਸ ਨਮਕ ਤੇ ਕਿੱਲਾਂ ਦੇ ਅੰਦਰ ਆ ਜਾਣ ਤੇ ਸਾਡੇ ਘਰ ਦੀ ਜਿੰਨੀ ਵੀ ਦੁੱਖ ਤਕਲੀਫ ਹੈ ਉਹ ਦੂਰ ਹੋਵੇ। ਇਹਨਾਂ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਕੁਝ ਨਹੀਂ ਕਰਨਾ, ਆਪਣੇ ਘਰ ਤੁਸੀਂ ਵਾਪਸ ਆ ਜਾਣਾ। ਇਹ ਦੋ ਉਪਾਅ ਤੇ ਤੀਸਰਾ ਉਪਾਅ ਤੁਸੀਂ ਕਿਵੇਂ ਕਰਨਾ? ਜੇਕਰ ਸੰਗਤ ਜੀ ਸਾਡੇ ਘਰ ਦੇ ਵਿੱਚ ਵਾਸਤੂ ਦੋਸ਼ ਹੋਣ ਤਾਂ ਉਸ ਦੇ ਨਾਲ ਸਾਡੇ ਘਰ ਵਿੱਚ ਪਰੇਸ਼ਾਨੀਆਂ ਤੰਗੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ ਤੇ ਕਈ ਵਾਰ ਸਾਨੂੰ ਕੁਝ ਸਮਝ ਨਹੀਂ ਆਉਂਦਾ, ਸਾਨੂੰ ਜਾਣਕਾਰੀ ਨਾ ਹੋਣ ਕਰਕੇ ਸਾਨੂੰ ਇਹਨਾਂ ਚੀਜ਼ਾਂ ਦਾ ਪਤਾ ਨਹੀਂ ਲੱਗਦਾ। ਤੇ ਕਈ ਵਾਰ ਕੁਝ ਲੋਕ ਕੀ ਕਰਦੇ ਆ, ਕਿਸੇ ਦਾ ਬਣਿਆ ਬਣਾਇਆ ਹੋਇਆ ਘਰ ਜਿਹੜਾ ਉਹ ਖਰੀਦ ਲੈਂਦੇ ਨੇ ਤੇ ਉਸ ਦੇ ਵਿੱਚ ਕੀ ਹੁੰਦਾ ਹੈ ਕਿ ਜਦੋਂ ਆਪਾਂ ਆਪਣਾ ਕੋਈ ਘਰ ਬਣਾਉਂਦੇ ਹਾਂ ਆਪਣੇ ਹੱਥ ਦੇ ਨਾਲ ਆਪਣੀ ਮਰਜ਼ੀ ਦੇ ਮੁਤਾਬਕ, ਉਸ ਸਮੇਂ ਆਪਾਂ ਸੋਚਦੇ ਹਾਂ ਕਿ ਆਹ ਚੀਜ਼ ਇੱਥੇ ਹੋਣੀ ਚਾਹੀਦੀ, ਆਹ ਚੀਜ਼ ਇੱਥੇ ਸਹੀ ਹੈ, ਆਪਾਂ ਆਪਣੀ ਮਰਜ਼ੀ ਦੇ ਮੁਤਾਬਕ ਬਣਾਉਂਦੇ ਹਾਂ। ਪਰ ਇਸ ਤੋਂ ਇਲਾਵਾ ਜੇਕਰ ਅਸੀਂ ਨਵਾਂ ਬਣਿਆ ਬਣਾਇਆ ਘਰ ਨੂੰ ਖਰੀਦ ਲੈਂਦੇ ਹਾਂ ਤੇ ਉਸ ਦੇ ਵਿੱਚ ਜਿਹੜੇ ਵਾਸਤੂ ਦੋਸ਼ ਹੁੰਦੇ ਨੇ ਤੇ ਉਹਨਾਂ ਬਾਰੇ ਸਾਨੂੰ ਪਤਾ ਨਹੀਂ ਹੁੰਦਾ, ਪਰ ਉਹਨਾਂ ਨੂੰ ਦੂਰ ਕਰਨ ਲਈ ਤੁਸੀਂ ਸੰਗਤ ਜੀ ਕੀ ਕਰਨਾ ਹੈ, ਇਸੇ ਲਈ ਤੁਸੀਂ ਨਮਕ ਦੀਆਂ ਸੱਤ ਪੋਟਲੀਆਂ ਬਣਾਉਣੀਆਂ ਹਨ। ਜਿਵੇਂ ਛੋਟਾ ਜਿਹਾ ਪਤਲਾ ਜਿਹਾ ਕੱਪੜਾ ਤੁਸੀਂ ਲੈ ਲਓ, ਇੱਕ ਚਮਚ ਇੱਕ ਦੇ ਵਿੱਚ ਪਾ ਕੇ ਤੁਸੀਂ ਇਸ ਤਰੀਕੇ ਦੇ ਨਾਲ ਸੱਤ ਪੋਟਲੀਆਂ ਬਣਾ ਲੈਣੀਆਂ ਹਨ। ਇਸ ਤਰ੍ਹਾਂ ਪੋਟਲੀਆਂ ਬਣਾਉਣ ਤੋਂ ਬਾਅਦ ਜਿੰਨੇ ਤੁਹਾਡੇ ਕਮਰੇ ਨੇ, ਜਿੰਨੇ ਵੀ ਰੂਮ ਬਣੇ ਨੇ, ਬਾਥਰੂਮ, ਹਰ ਇੱਕ ਦੇ ਵਿੱਚ ਇੱਕ ਪੋਟਲੀ ਤੁਸੀਂ ਰੱਖ ਦਿਓ। ਇਸ ਤਰ੍ਹਾਂ ਘਰ ਦੇ ਕੋਨੇ ਵਿੱਚ ਪੋਟਲੀ ਨੂੰ ਰੱਖਣ ਨਾਲ ਤੁਹਾਡੇ ਘਰ ਦੇ ਵਿੱਚ ਜਿੰਨੀ ਵੀ ਨੈਗੇਟਿਵ ਐਨਰਜੀ ਹੋਵੇਗੀ ਉਹ ਆਪਣੇ ਵੱਲ ਖਿੱਚ ਲਏਗੀ। ਇਹ ਨਮਕ ਦੀ ਪੋਟਲੀ ਤੁਹਾਡੇ ਘਰ ਦਾ ਜਿੰਨਾ ਵੀ ਦੋਸ਼ ਹੋਵੇਗਾ ਉਸ ਨੂੰ ਦੂਰ ਕਰੇਗੀ। ਤੇ ਇਸ ਉਪਾਅ ਨੂੰ ਤੁਸੀਂ ਸੋਮਵਾਰ ਜਾਂ ਸ਼ੁੱਕਰਵਾਰ ਦੇ ਦਿਨ ਸ਼ੁਰੂ ਕਰਨਾ ਹੈ ਤੇ ਇਸ ਉਪਾਅ ਨੂੰ ਸੰਗਤ ਜੀ ਤੁਸੀਂ ਤਿੰਨ ਦਿਨ ਲਗਾਤਾਰ ਕਰਨਾ ਹੈ। ਕਹਿਣ ਤੋਂ ਭਾਵ ਕਿ ਜੇਕਰ ਤੁਸੀਂ ਇਸ ਉਪਾਅ ਨੂੰ ਸੋਮਵਾਰ ਕਰ ਰਹੇ ਹੋ ਤਾਂ ਮੰਗਲਵਾਰ, ਬੁੱਧਵਾਰ ਇਹ ਤਿੰਨ ਕਰਕੇ ਵੀਰਵਾਰ ਨੂੰ ਇਹ ਸਾਰੀਆਂ ਤੁਸੀਂ ਪੋਟਲੀਆਂ ਚੁੱਕ ਕੇ ਤੁਸੀਂ ਘਰ ਤੋਂ ਬਾਹਰ ਕਿਸੇ ਵੀ ਮਿੱਟੀ ਦੇ ਵਿੱਚ ਇਸ ਨੂੰ ਗੱਡ ਕੇ ਜਾਂ ਨੱਪ ਕੇ ਤੁਸੀਂ ਆ ਸਕਦੇ ਹੋ। ਤੇ ਜੇਕਰ ਇਸ ਉਪਾਅ ਨੂੰ ਤੁਸੀਂ ਸ਼ੁੱਕਰਵਾਰ ਕਰ ਰਹੇ ਹੋ ਤਾਂ ਤਿੰਨ ਦਿਨ ਰੱਖ ਕੇ ਸ਼ੁੱਕਰ, ਸ਼ਨੀ ਤੇ ਸੋਮਵਾਰ ਵਾਲੇ ਦਿਨ ਇਹਨਾਂ ਪੋਟਲੀਆਂ ਨੂੰ ਤੁਸੀਂ ਚੁੱਕ ਕੇ ਘਰ ਤੋਂ ਬਾਹਰ ਚੱਲਦੇ ਪਾਣੀ ਵਿੱਚ ਪਾ ਸਕਦੇ ਹੋ, ਕਿਤੇ ਮਿੱਟੀ ਵਿੱਚ ਦੱਬ ਕੇ ਆ ਸਕਦੇ ਹੋ। ਬਸ ਇਸ ਗੱਲ ਦਾ ਧਿਆਨ ਤੁਸੀਂ ਰੱਖਣਾ ਕਿ ਤਿੰਨ ਦਿਨਾਂ ਤੋਂ ਬਾਅਦ ਇਸ ਪੋਟਲੀ ਨੂੰ ਤੁਸੀਂ ਤੁਸੀਂ ਆਪਣੇ ਘਰ ਦੇ ਵਿੱਚ ਬਿਲਕੁਲ ਵੀ ਨਹੀਂ ਰੱਖਣਾ।
ਸੰਗਤ ਜੀ, ਬਹੁਤ ਹੀ ਜ਼ਿਆਦਾ ਸਰਲ ਤੇ ਸੌਖਾ ਉਪਾਅ। ਇਸ ਨੂੰ ਕਰਨ ਦੇ ਨਾਲ ਤੁਹਾਡੇ ਘਰ ਦੇ ਜਿੰਨੇ ਵੀ ਕਸ਼ਟ ਨੇ, ਦੁੱਖ ਨੇ, ਤਕਲੀਫਾਂ, ਉਹ ਸਾਰੀਆਂ ਦੂਰ ਹੋ ਜਾਣਗੀਆਂ। ਤੁਸੀਂ ਇੱਕ ਵਾਰ ਇਸ ਨੂੰ ਕਰਕੇ ਜ਼ਰੂਰ ਦੇਖਿਓ, ਕਿਉਂਕਿ ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੀ ਜਿੰਨੀ ਵੀ ਮੁਸ਼ਕਲ ਹੈ, ਜ਼ਿੰਦਗੀ ਵਿੱਚ ਜਿੰਨੀਆਂ ਵੀ ਪਰੇਸ਼ਾਨੀਆਂ ਨੇ, ਉਹ ਸਾਰੀਆਂ ਦੂਰ ਹੋ ਜਾਣਗੀਆਂ। ਸਾਧ ਸੰਗਤ ਜੀ, ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ, ਇਹ ਇੱਕ ਉਪਾਅ ਤੁਹਾਡੇ ਨਾਲ ਸਾਂਝਾ ਕੀਤਾ। ਜੇਕਰ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਇਸ ਤਰ੍ਹਾਂ ਦੀ ਪ੍ਰੋਬਲਮ ਹੈ, ਤੁਸੀਂ ਇਸ ਨੂੰ ਕਰਕੇ ਦੇਖ ਸਕਦੇ ਹੋ, ਕਿਉਂਕਿ ਇਸ ਦੇ ਨਾਲ ਕਿਸੇ ਦਾ ਨੁਕਸਾਨ ਨਹੀਂ ਹੋਣਾ। ਤੁਸੀਂ ਆਪਣੇ ਫਾਇਦੇ ਲਈ ਹੀ ਕਰਨਾ ਹੈ। ਇਹ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਵਹਿਮ ਭਰਮ ਨਹੀਂ। ਇਸ ਚੀਜ਼ ਨੂੰ ਤੁਸੀਂ ਵਹਿਮ ਭਰਮ ਦੇ ਵਿੱਚ ਨਾ ਲਿਆ ਕਰੋ। ਇਸ ਤਰ੍ਹਾਂ ਦੀਆਂ ਹੋਰ ਵੀ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।